ਜੈ ਸ਼੍ਰੀ ਰਾਮ ਜੀ, ਜੈ ਗਊ ਮਾਤਾ ਜੀ। ਅੱਜ ਅਸੀਂ ਗਊਸ਼ਾਲਾ ghanaur ਖੜੇ ਹਾਂ ਜੀ। ਸਾਹਮਣੇ ਪ੍ਰਧਾਨ ਜੀ ਲਵਲੀ ਗੋਇਲ ਜੀ, ਹੋਰ ਜਿਹੜੇ ਗਊਸ਼ਾਲਾ ਦੇ ਅਹੁਦੇਦਾਰ ਹੈਗੇ ਹੈ, ਮੌਜੂਦ ਨੇ। ਇਹਨਾਂ ਵੱਲੋਂ ਅੱਜ ਇੱਕ ਬੇਨਤੀ ਹੈ ਜੋ ਕਿ ਇਲਾਕੇ ਦੇ ਸੱਜਣਾ ਤੱਕ ਪਹੁੰਚਾਣੀ ਹੈ। ਲੋ ਜੀ, ਸੁਣਦੇ ਹਾਂ ਪ੍ਰਧਾਨ ਜੀ ਕੀ ਕਹਿੰਦੇ। ਲਵਲੀ ਜੀ।
ਜੈ ਗਊ ਮਾਤਾ ਦੀ। ਅੱਜ ਅਸੀਂ ਸ਼੍ਰੀ ਕ੍ਰਿਸ਼ਨ ਗਊਸ਼ਾਲਾ ghanaur 'ਚ ਖੜੇ ਹਾਂ ਜੀ। ਸ਼੍ਰੀ ਕ੍ਰਿਸ਼ਨ ਗਊਸ਼ਾਲਾ ghanaur 'ਚ 720 ਗਊਆਂ ਦੀ ਸੇਵਾ ਸੰਭਾਲ ਕੀਤੀ ਜਾ ਰਹੀ ਹੈ। ਇਹ ਗਊਸ਼ਾਲਾ ਇਲਾਕੇ ਦੇ ਸਹਿਯੋਗ ਨਾਲ ਚੱਲ ਰਹੀ ਹੈ ਤੇ ਇਸ ਵਾਰ ਸਾਡੇ ਕੋਲੇ 720 ਗਊਆਂ ਲਈ 1500 ਟਰਾਲੀ ਤੂੜੀ ਦੀ ਬਹੁਤ ਸਖਤ ਜ਼ਰੂਰਤ ਹੈ ਤੇ ਪੂਰੇ ਇਲਾਕੇ ਨੂੰ, ਕਿਸਾਨ ਵੀਰਾਂ ਨੂੰ, ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੂੜੀ ਦਾ ਦਾਨ ਕਰੋ ਤਾਂ ਕਿ ਇਲਾਕੇ ਦੀ ਇਹ ਗਊਸ਼ਾਲਾ ਅੱਗੇ ਵੀ ਸਹੀ ਢੰਗ ਨਾਲ ਚੱਲ ਸਕੇ ਤੇ ਗਾਵਾਂ ਦਾ ਪਾਲਣ ਪੋਸ਼ਣ।